ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਸਭ ਵੀਰ ਪ੍ਰਦੀਪ ਸਿੰਘ ਜੀ ਦੇ ਗ੍ਰਹਿ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਕਮਲਾਂ ਦੀ ਉਸਤਤ ਕਰਨ ਲਈ ਪਹੁੰਚੇ ਹੋ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪ ਆਏ ਹੋ ਟਾਈਮ ਕੱਢ ਕੇ ਉਸ ਪਰਮੇਸ਼ਵਰ ਨਾਲ ਜੁੜਨ ਲਈ। ਗੱਲ ਪਰਮਾਤਮਾ ਦੀ ਕਰਾਂਗੇ, ਪਰਮੇਸ਼ਵਰ ਦੀ ਕਰਾਂਗੇ, ਨਿਰਗੁਣ ਨਿਰੰਕਾਰ ਦੀ ਕਰਾਂਗੇ। ਅਗਰ ਇਸ ਪਰਮੇਸ਼ਵਰ ਦੀ ਉਸਤਤ ਕਰਨ ਲੱਗੀਏ ਤਾਂ ਉਸਤਤ ਕਰਨ ਲਈ ਨਾ ਤਾਂ ਕੋਈ ਅਲਫਾਜ਼ ਪੂਰੇ ਹੁੰਦੇ ਹਨ ਤੇ ਨਾ ਹੀ ਕੋਈ ਕਲਮ ਪੂਰਾ ਕਰ ਸਕਦੀ ਹੈ ਤੇ ਨਾ ਕੋਈ ਆਪਣੇ ਮੂੰਹ ਚੋਂ ਕੋਈ ਜ਼ੁਬਾਨ ਜਿਹੜੀ ਆ, ਉਸ ਦੀ ਸ਼ਬਦਕੋਸ਼ ਜਿਹੜੀ ਆ, ਉਹ ਪੂਰੀ ਹੋ ਸਕਦੀ ਆ ਉਸ ਦੀ ਉਸਤਤ ਕਰਨ ਲਈ। ਉਸ ਦੀ ਉਸਤਤ ਨਹੀਂ ਕਰੀ ਜਾ ਸਕਦੀ। ਉਹ ਐਡਾ ਮਹਾਨ ਆ ਪਰਮੇਸ਼ਵਰ। ਮੈਂ ਉਸ ਪਰਮੇਸ਼ਵਰ ਦੀ ਗੱਲ ਕਰਾਂ ਤਾਂ ਮੇਰੇ ਤੋਂ ਪਹਿਲਾਂ ਬੱਚੇ ਨੇ, ਚਰਨਪ੍ਰੀਤ ਨੇ ਇੰਨਾ ਕੁ ਵਧੀਆ ਤਰੀਕੇ ਨਾਲ ਬਿਆਨ ਕੀਤਾ ਤੇ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਦੀ ਗੱਲ ਆ ਔਰ ਚੰਗੀ ਤਰ੍ਹਾਂ ਸਮਝਾ ਵੀ ਦਿੱਤਾ। ਤੇ ਹੁਣ ਜਿਹੜੇ ਅਸੀਂ ਆ ਸੀਨੀਅਰ, ਅਸੀਂ ਕੀ ਸਮਝਾ ਸਕਦੇ ਹਾਂ? ਅੱਜ ਕੱਲ੍ਹ ਬੱਚੇ ਬਹੁਤ ਸ਼ਾਰਪ ਨੇ ਇਸ ਰੱਬ ਦੀ ਲਾਈਨ 'ਚ। ਬੜਾ ਖੁਸ਼ੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਚੰਗਾ ਲੱਗਦਾ ਕਿ ਉਹਨੇ ਸਾਰਾ ਕੁਝ ਪਰਮੇਸ਼ਵਰ ਲਈ ਦੱਸਤਾ, ਪੂਰਾ ਵਰਤਾਂਤ ਦੱਸਿਆ, ਪੂਰਾ ਸਬੂਤ ਦਿੱਤਾ। ਤੇ ਜਿਹੜੀਆਂ ਭੈਣਾਂ ਬਾਹਰੋਂ ਆਈਆਂ ਨੇ, ਉਹਨਾਂ ਲਈ ਮੈਂ, ਜੋ ਬਾਹਰੋਂ ਵੀਰ ਜਾਂ ਭੈਣਾਂ ਨੇ, ਉਹਨਾਂ ਲਈ ਇਹ ਇੱਕ ਨਵੀਂ ਗੱਲ ਲੱਗੀ ਹੋਏਗੀ। ਮੈਂ ਉਸੇ ਗੱਲ ਨੂੰ ਦੁਬਾਰਾ ਰਿਪੀਟ ਕਰਦਾ ਜਿਹੜੀ ਬੱਚੇ ਨੇ ਕੀਤੀ ਕਿ ਇਹ ਕੀ ਨਵਾਂ ਹੈ ਜਿਹੜਾ ਕਿ ਹੁਣ ਹੋ ਰਿਹਾ ਹੈ? ਇਹ ਸਰੂਪ ਕਿਹਦਾ ਹੈ ਜਿਹੜਾ ਕਿ ਸਿੰਘਾਸਨ ਤੇ ਬਿਰਾਜਮਾਨ ਆ?
ਇਹਦੇ ਲਈ ਗੁਰੂ ਨਾਨਕ ਸਾਹਿਬ ਦੀਆਂ ਪੇਸ਼ੀਨਗੋਈਆਂ ਨੇ, ਜਿਵੇਂ ਪਹਿਲਾਂ ਵੀਰਾਂ ਨੇ ਵੀ ਦੱਸ ਦਿੱਤਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਇਹ, ਕਿ ਨੇਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ, ਭਗਤਾਂ ਰੱਛਿਆ ਯੁਗ ਯੁਗ ਕਰੇ, ਦੁਸ਼ਟਾਂ ਕਰੇ ਸੰਘਾਰ। ਫਿਰ ਹੋਰ ਗੁਰੂ ਨਾਨਕ ਸਾਹਿਬ ਨੇ ਲਿਖਿਆ, ਆਵਣ ਅੱਠ ਤ੍ਰੈ ਜਾਵਣ ਸੱਤ ਨਵੇਂ, ਹੋਰ ਵੀ ਉਠਸੀ ਮਰਦ ਕਾ ਚੇਲਾ। ਮਰਦ ਕਾ ਚੇਲਾ। ਆਵਣ ਅੱਠ ਤ੍ਰੈ ਜਾਵਣ ਸੱਤ ਨਵੇਂ। ਇਹ ਅੱਠ ਤੇ ਅੱਠ ਤ੍ਰੈ ਨੂੰ ਅੱਠਾਂ ਤੱਤਾਂ ਤੇ ਤਿੰਨ ਤੱਤਵਾਂ ਨੂੰ ਕਿਹਾ ਗਿਆ ਕਿ ਉਹ 11 ਤੱਤਵਾਂ ਚ ਆਏਗਾ, ਅਰਥਾਤ ਸਰੀਰ ਚ ਆਏਗਾ। ਉਹ ਅਕਾਲ ਪੁਰਖ, ਉਹ ਨੇਕਲੰਕ ਅਵਤਾਰ, ਉਹ ਕਲਕਲਕੀ ਅਵਤਾਰ। ਹਿੰਦੂ ਲੋਕ ਇਹਨੂੰ ਕਲਕਲਕੀ ਅਵਤਾਰ ਕਹਿੰਦੇ ਨੇ। ਮੈਂ ਇਹ ਭਗਵਾਨ ਜਿਸ ਦੀ ਤੁਸੀਂ ਸਤ ਸਰੂਪ ਦਰਸ਼ਨ ਕਰ ਰਹੇ ਹੋ ਸਿੰਘਾਸਨ ਤੇ, ਮੈਂ ਇਹਨਾਂ ਦੀ ਉਸਤਤ ਕਰ ਰਿਹਾ, ਇਹਨਾਂ ਦੀ ਵਡਿਆਈ ਕਰ ਰਿਹਾ, ਇਹਨਾਂ ਦੇ ਬਾਰੇ ਦੱਸ ਰਿਹਾ। ਇਹਨਾਂ ਦੇ ਬਾਰੇ ਹੀ ਗੁਰੂ ਨਾਨਕ ਸਾਹਿਬ ਨੇ ਲਿਖਿਆ, ਆਵਣ ਅੱਠ ਤ੍ਰੈ ਜਾਵਣ ਸੱਤ ਨਵੇਂ, ਹੋਰ ਵੀ ਉਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਇਸੀ ਸੱਚ ਕੀ ਬੇਲਾ। ਇਹ ਗੁਰੂ ਗ੍ਰੰਥ ਸਾਹਿਬ 'ਚ ਦਰਜ। ਅਰਥਾਤ ਉਹ 11 ਤੱਤਵਾਂ ਚ ਆਏਗਾ। 11 ਤੱਤਵਾਂ ਦੇ ਵਿੱਚ ਅਪ ਤੇਜ ਵਾਇ ਪ੍ਰਿਥਵੀ ਆਕਾਸ਼ ਪੰਜ, ਮਨ ਮਤ ਬੁੱਧ ਅੱਠ, ਅਪ ਤੇਜ ਵਾਇ ਰਜੋ ਤਮੋ ਸਤੋ ਤਿੰਨ, 11। ਉਹ 11 ਤੱਤਵਾਂ ਚ ਆਏਗਾ। ਉਹ ਕੀ ਕਰੇਗਾ? ਜਾਵਣ ਸੱਤ ਨਵੇਂ, ਉਹ ਸੱਤਾਂ ਦੀਪਾਂ ਤੇ ਨੌ ਖੰਡਾਂ ਦਾ ਬ੍ਰਹਮਣ ਕਰੇਗਾ। ਇਹ ਕਰਦਾ, ਹੋਰ ਕੋਈ ਨਹੀਂ ਕਰਦਾ, ਕਿਉਂਕਿ 994 ਯੁੱਗ ਤੱਕ ਇਸ ਧਰਤੀ ਤੇ ਸ਼ਬਦ ਆਉਂਦਾ ਰਿਹਾ। 10 ਗੁਰੂ ਸਾਹਿਬਾਨ ਆਏ, ਤਿੰਨ ਪੈਗੰਬਰ ਆਏ, ਈਸਾ, ਮੂਸਾ, ਮੁਹੰਮਦ, ਔਰ 18 ਵਾਰ ਉਹ ਰੱਬ ਸਤਯੁਗ ਚ ਆਇਆ 18 ਅਵਤਾਰਾਂ ਦੇ ਰੂਪ ਵਿੱਚ। ਉਹ ਛਿਣ ਭਰ ਦੇ ਸਮਾਨ ਆਏ, ਉਹ 18 ਅਵਤਾਰ ਇਸ ਤਰ੍ਹਾਂ ਹੋਏ ਨੇ। ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ, ਉਹ 6 ਸਾਲ ਦੀ ਅਵਸਥਾ ਸੀ ਉਹਨਾਂ ਦੀ। ਉਹ ਥੋੜੇ ਟਾਈਮ ਲਈ ਆਏ, ਉਹ ਚਲੇ ਗਏ। ਜਿਵੇਂ ਕਿ ਦੂਸਰੇ ਅਵਤਾਰ ਯੱਗੇ ਪੁਰਸ਼ ਆਏ, ਫਿਰ ਹਾਵ ਗਰੀਬ ਆਏ, ਫਿਰ ਦੱਤਾਤਰੇय ਆਏ, ਫਿਰ ਹਰੀਹਰ ਨਾਰਾਇਣ ਆਏ, ਫਿਰ ਨਰ ਨਾਰਾਇਣ ਆਏ, ਫਿਰ ਬਾਵਨ ਆਏ। ਬਾਵਨ ਦਾ ਬਹੁਤ ਲੰਬਾ ਚੌੜਾ ਲੇਖ ਆ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਬਾਵਨ ਇੱਕ ਤਿੰਨ ਗਿੱਠ, ਇੱਕ ਗਿੱਠ ਤੇ ਇੱਕ ਮੁੱਠ ਦਾ ਆਕਾਰ ਸੀ ਉਸ ਬਾਵਨ ਦਾ। ਉਹਨੂੰ ਵਾਮਨ ਵੀ ਕਹਿੰਦੇ ਨੇ, ਬੌਨਾ। ਉਹ ਸਤਯੁਗ ਚ ਆਇਆ ਸੀ। ਉਹਨੇ ਰਾਜੇ ਬਲ ਨਾਲ, ਰਾਜਾ ਬਲ ਜੋ ਸੀ, ਕੌਣ ਸੀ ਰਾਜਾ ਬਲ? ਇੱਕ ਭਗਤ ਸੀਗਾ, ਸ਼੍ਰੋਮਣੀ ਭਗਤ। ਉਹ ਭਗਤ ਪ੍ਰਹਿਲਾਦ ਦਾ ਪੋਤਾ ਸੀਗਾ।
ਰਾਜਾ ਬਲ, ਉਸ ਦੇ ਨਾਲ ਉਹਦਾ ਖੇਲ ਹੋਇਆ। ਉਹ ਪੂਰੇ, ਕਿਉਂਕਿ ਬਲਖ ਉਹਦੀ ਰਾਜਧਾਨੀ ਸੀ, ਪੂਰੇ ਸੰਸਾਰ ਦਾ ਉਹ ਰਾਜਾ ਸੀ ਸਤਯੁਗ ਦੇ ਵਿੱਚ। ਉਹਨੇ ਅਸ਼ਵਮੇਧ ਯੱਗ ਕੀਤਾ ਸੀ, ਸ਼ਾਰਟ ਚ ਦੱਸਦਾ। ਉੱਥੇ 1387 ਰਿਸ਼ੀ ਵੀ ਆਏ ਸੀ, ਇਹ ਵੀ ਵਾਮਨ ਵੀ ਚਲਾ ਗਿਆ, ਬਾਵਨ ਵੀ। ਇਹਨੇ ਲੰਬਾ ਚੌੜਾ ਲੇਖ ਆ, ਇਸ ਨੇ ਉਹ ਤੋਂ 2.5 ਗਜ਼ ਧਰਤੀ ਮੰਗੀ। ਪਹਿਲਾਂ ਕਿਹਾ ਵੀ ਤੁਸੀਂ ਕੁਝ ਖਾਧਾ ਨਹੀਂ, ਉਹਨਾਂ ਦੇ ਜੋੜਿਆਂ 'ਚ ਜਾ ਕੇ ਬੈਠ ਗਿਆ। ਫਿਰ ਉਹ ਇੱਕ ਰੀਤ ਸੀ ਪੁਰਾਣੀ, ਪੁਰਾਤਨ ਰੀਤ, ਕਿ ਇੱਕ ਉਸ ਅਸ਼ਵਮੇਧ ਯੱਗ ਦੇ ਵਿੱਚ ਇੱਕ ਉੱਪਰ ਬਿਗਲ ਰੱਖ ਦਿੱਤਾ ਜਾਂਦਾ ਸੀ। ਉਹ ਜਦੋਂ ਯੱਗ ਸੰਪੂਰਨ ਹੁੰਦਾ ਸੀ, ਉਹ ਬਿਗਲ ਆਪੇ ਵੱਜ ਜਾਂਦਾ ਸੀ। ਉਹ ਬਿਗਲ ਨਹੀਂ ਵੱਜਿਆ। ਤੇ ਰਾਜੇ ਬਲ ਨੇ ਸੋਚਿਆ ਕਿ ਕੋਈ ਨਾ ਕੋਈ ਊਣਤਾਈ ਜ਼ਰੂਰ ਰਹਿ ਗਈ ਯੱਗ ਦੇ ਵਿੱਚ। ਤੇ ਉਸਨੇ ਸਾਰੇ ਦੇਖਿਆ ਤੇ ਆਖਰਕਾਰ ਉਹਦਾ ਇੱਕ 5 ਸਾਲ ਦਾ ਬੱਚਾ ਸੀ, ਅਵਸਥਾ ਉਹਦੀ 5 ਸਾਲ, ਰਾਜੇ ਬਲ ਦੀ ਬੇਟੇ ਦੀ। ਉਹਨੂੰ ਕਿਹਾ ਕਿ ਇੱਕ ਸੰਤ ਆ ਜਿਹਨੇ ਜੋੜਿਆਂ 'ਚ ਬੈਠਾ, ਉਹਨੇ ਰੋਟੀ ਨਹੀਂ ਖਾਧੀ। ਉਹਦੇ ਕੋਲ ਗਏ, ਉਹ ਛੋਟਾ ਜਿਹਾ ਤਾਂ ਸੀਗਾ। ਉਹ ਕਹਿੰਦਾ, "ਜੀ ਮੈਂ ਕੀ ਖਾਣਾ, ਥੋੜ੍ਹਾ ਜਿਹਾ ਖਾਣਾ।" ਕਹਿੰਦਾ, "ਜੀ ਬੱਚਾ ਥੋੜ੍ਹਾ ਬਚਿਆ ਹੋਏਗਾ।" ਕਹਿੰਦਾ, "ਜੀ ਭੰਡਾਰੇ ਭਰੇ ਪਏ ਨੇ ਉਹਦੇ।" ਫਿਰ ਮੈਂ ਆਈ ਬਲ 'ਚ। ਭਗਤ ਸੀ ਸ਼੍ਰੋਮਣੀ, ਕਿਉਂਕਿ ਰਾਜਾ ਵੀ ਤਾਂ ਸੀ, ਚੱਕਰਵਰਤੀ ਸਮਰਾਟ ਵੀ ਤਾਂ ਸੀਗਾ। ਤੇ ਕਹਿੰਦਾ, "ਜੀ ਚਲੋ ਦੇਖ ਲਓ।" ਕਹਿੰਦਾ, "ਸਾਰੇ ਭੰਡਾਰ ਭਰੇ ਪਏ ਨੇ।" ਜਦੋਂ ਉਹਨੇ ਨਜ਼ਰ ਮਾਰੀ ਬਾਵਨ ਨੇ ਤਾਂ ਸਾਰੇ ਭੰਡਾਰ ਖਾਲੀ। ਕਹਿੰਦਾ, "ਤੇਰੇ ਕੋਲ ਤਾਂ ਰੋਟੀ ਹੈ ਨਹੀਂ ਖਾਣ ਨੂੰ।" ਕਹਿੰਦਾ, "ਕੀ ਖਾਵਾਂ?" "ਚੱਲ ਛੱਡ," ਕਹਿੰਦਾ, "ਰੋਟੀ ਨੂੰ, ਤੂੰ ਮੈਨੂੰ ਦਕਸ਼ਨਾ ਦੇ, ਕੀ ਦਿੰਦਾ?" ਕਹਿੰਦਾ, "ਜੀ ਮੰਗੋ, ਕੀ ਮੰਗਦੇ ਹੋ? ਸਾਰੀ ਸ੍ਰਿਸ਼ਟੀ ਤੇ ਮੇਰਾ ਹੀ ਰਾਜ ਆ।" ਫਿਰ ਮੈਂ ਆ ਗਈ, ਫਿਰ ਹਉਮੈ ਆ ਗਈ। ਕਹਿੰਦਾ, "ਚੱਲ ਤੂੰ ਮੈਨੂੰ 2.5 ਕਰਮਾ ਧਰਤੀ ਦੇ ਦੇ, ਮੈਂ ਉੱਥੇ ਮੇਰੀ ਕੁਟੀਆ ਬਣਾ ਦੀਂ, ਮੈਂ ਰਹੀ ਜਾਊਂਗਾ।" ਉਹ ਕਹਿੰਦੇ, "ਜਿੱਥੋਂ ਮਰਜ਼ੀ ਨਾਪੋ ਤੁਸੀਂ।" ਉਹਨੇ ਕਿਹਾ ਵੀ ਛੋਟਾ ਜਿਹਾ ਬੰਦਾ ਕੀ ਨਾਪੂ? ਉਹਨੇ ਫਿਰ ਆਪਣਾ ਬਾਵਨ ਨੇ ਆਕਾਰ ਬੜਾ ਕੀਤਾ, ਆਕਾਸ਼ ਨੂੰ ਲਾਇਆ ਬਾਵਨ ਨੇ। ਇਹ ਗੱਲ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਉਸਨੇ ਪਹਿਲਾ ਕਦਮ ਡੋਵਰ 'ਚ ਰੱਖਿਆ, ਇੰਗਲੈਂਡ ਦੀ ਬੰਦਰਗਾਹ ਹੈਗੀ ਆ ਡੋਵਰ, ਪਹਿਲਾ ਕਦਮ ਡੋਵਰ 'ਚ ਰੱਖਿਆ, ਦੂਸਰਾ ਟੋਰਾਂਟੋ 'ਚ ਰੱਖਿਆ, ਦੋ ਕਦਮਾਂ 'ਚ ਧਰਤੀ ਨਾਪਤੀ। ਕਹਿੰਦੇ, "ਬਲ ਦੱਸ, ਤੂੰ ਤਾਂ 2.5 ਕਰਮਾਂ ਵੀ ਪੂਰੀਆਂ ਨਹੀਂ ਕਰ ਸਕਿਆ, ਮੈਂ ਤਾਂ ਤੇਥੋਂ 2.5 ਕਰਮਾਂ ਮੰਗੀਆਂ ਸੀ, ਤੂੰ ਕਾਹਦਾ ਰਾਜਾ?" ਫਿਰ ਆਖਰਕਾਰ ਚਰਨਾਂ 'ਚ ਗਿਰ ਗਿਆ। ਫਿਰ ਕਿਉਂਕਿ ਉਹ ਭਗਤ ਸੀਗਾ, ਫਿਰ ਉਹਦੇ ਚਰਨ ਉੱਪਰ ਰੱਖ ਕੇ ਫਿਰ ਉਹਨੂੰ ਥੱਲੇ ਪਤਾਲ 'ਚ ਲੈ ਗਏ, ਉੱਥੇ ਦਾ ਵੀ ਰਾਜਾ ਬਣਾਇਆ ਉਹਨੂੰ। ਮਤਲਬ ਇਸ ਤਰ੍ਹਾਂ ਦਾ ਲੇਖ, ਇਹ 18 ਅਵਤਾਰ ਜਿਹੜੇ ਹੋਏ ਨੇ ਛੇਣ ਭੰਗਰ, ਫਿਰ ਹੰਸਾ ਅਵਤਾਰ ਆਏ, ਫਿਰ ਪ੍ਰਿਥੂ ਆਏ, ਇਸ ਤਰ੍ਹਾਂ ਕਰਕੇ ਮਤਲਬ ਇਹ 18 ਵਾਰ ਆਇਆ। ਔਰ ਫਿਰ ਤ੍ਰੇਤੇ ਦੇ ਵਿੱਚ ਰਾਮ ਤੇ ਪਰਸ਼ੁਰਾਮ ਆਏ, ਸ਼ਬਦ ਸੀ, ਇਹ ਸਾਰੇ ਸ਼ਬਦ ਸੀ। ਫਿਰ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਤੇ ਵੇਦ ਵਿਆਸ ਆਏ, 22 ਅਵਤਾਰ ਹੋ ਗਏ। ਫਿਰ ਕਲਯੁਗ ਦੇ ਵਿੱਚ ਮਹਾਤਮਾ ਬੁੱਧ ਆਏ, ਇਹ ਸ਼ਬਦ ਸੀ। 10 ਗੁਰੂ ਸਾਹਿਬਾਨ ਵੀ ਆਏ ਕਲਯੁਗ ਦੇ ਵਿੱਚ, ਤਿੰਨ ਪੈਗੰਬਰ ਈਸਾ, ਮੂਸਾ, ਮੁਹੰਮਦ ਵੀ ਕਲਯੁਗ ਦੇ ਵਿੱਚ ਹੀ ਆਏ। ਔਰ ਇਹਨਾਂ ਨੇ, ਇਹ ਸ਼ਬਦ ਸੀ, 994 ਯੁੱਗ ਤੱਕ ਇਹ ਸ਼ਬਦ ਆਉਂਦਾ ਰਿਹਾ। ਲੇਕਿਨ ਇਹ ਭਗਵਾਨ, ਇਹ ਕਲ ਕਲਕੀ ਅਵਤਾਰ, ਜਿਹੜੇ ਹਿੰਦੂ ਲੋਕ ਇਹਨੂੰ ਕਲ ਕਲਕੀ ਅਵਤਾਰ ਕਹਿੰਦੇ ਨੇ, ਸਿੱਖ ਲੋਕ ਇਹਨੂੰ ਨਿਹਕਲੰਕ ਅਵਤਾਰ ਕਹਿੰਦੇ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਮੈਂ ਆਪ ਜੀ ਨੂੰ ਤੁਕ ਸੁਣਵਾਈ ਆ, ਲਾਈਨਾਂ ਸੁਣਾਈਆਂ ਨੇ ਕਿ, ਔਰ ਕ੍ਰਿਸਚਨ ਲੋਕ ਇਹਨੂੰ ਕਿੰਗ ਆਫ ਕਿੰਗਸ ਕਹਿੰਦੇ ਨੇ ਕਿ ਕਿੰਗ ਆਫ ਕਿੰਗਸ ਆਏਗਾ, ਉਹ ਨਕਾਬਪੋਸ਼ ਹੋਏਗਾ, ਉਹ ਉੱਤੋਂ ਉਤਰੇਗਾ।
ਮੁਸਲਮਾਨ ਲੋਕ ਕਹਿੰਦੇ ਨੇ ਸਾਡਾ ਇਮਾਮ ਆਏਗਾ, ਇਮਾਮਾਂ ਦਾ ਇਮਾਮ ਆਏਗਾ, ਇਮਾਮ ਮਹਿਦੀ ਆਏਗਾ, ਉਹ ਨਕਾਬਪੋਸ਼ ਹੋਏਗਾ। ਇਹ ਚਾਰੇ ਵਰਣ, ਚਾਰੇ ਮਜ਼ਹਬ, ਹਿੰਦੂ, ਮੁਸਲਮ, ਸਿੱਖ, ਈਸਾਈ, ਇਸ ਨੂੰ, ਇਸ ਭਗਵਾਨ ਨੂੰ ਇਸ ਤਰੀਕੇ ਦੇ ਨਾਲ ਇਹ ਬਿਆਨ ਕਰਦੇ ਆ। ਲੇਕਿਨ ਇਹ ਜਦੋਂ ਆਉਂਦਾ, ਇਹ ਜੋਤ ਸ਼ਬਦ ਦੀ ਧਾਰ ਬਣ ਕੇ ਆਉਂਦਾ। ਪਹਿਲਾਂ ਸ਼ਬਦ ਆਉਂਦਾ ਰਿਹਾ, ਫਿਰ ਇਹ ਜੋਤ ਸ਼ਬਦ ਦੀ ਧਾਰ ਬਣ ਕੇ ਆਉਂਦਾ, ਕਿਉਂਕਿ ਸ਼ਬਦ ਇਹ ਸ੍ਰਿਸ਼ਟੀ ਦਾ ਆਲ ਇਨ ਆਲ ਆ। ਗੁਰੂ ਨਾਨਕ ਸਾਹਿਬ ਨੇ ਲਿਖਿਆ, "ਸ਼ਬਦੋ ਧਰਤੀ ਸ਼ਬਦੋ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼।" ਇਹ ਜਿੰਨੀ ਧਰਤੀ ਤੇ ਰਚਨਾ ਹੈ, 84 ਲੱਖ ਜੂਨ, 9 ਲੱਖ ਪਾਣੀ 'ਚ ਪੈਦਾ ਹੁੰਦੇ ਨੇ, 10 ਲੱਖ ਆਂਡਿਆਂ 'ਚ ਪੈਦਾ ਹੁੰਦੇ ਨੇ, 11 ਲੱਖ ਰਿਪਟਾਈਲ ਨੇ, ਰੇਂਗਣ ਵਾਲੇ ਨੇ, 20 ਲੱਖ ਬਨਸਪਤੀ ਆ, 30 ਲੱਖ ਚਾਰਪਾਏ ਨੇ, ਸਿਰਫ 4 ਲੱਖ ਹੀ ਜਾਤੀਆਂ ਨੇ ਜਿਹੜੀਆਂ ਕਿ ਮਨੁੱਖ ਜਾਤੀ ਹੁੰਦੀਆਂ, ਮਨੁੱਖ ਜਾਤੀ ਆ। ਸੋ ਜਾਣੀ ਕਿ ਇਹ ਸਾਰੀ ਸ਼ਬਦ ਦੀ ਰਚਨਾ, ਲੇਕਿਨ ਖੁਦ ਜਦੋਂ ਆਉਂਦਾ ਤਾਂ ਇਹ ਜੋਤ ਸ਼ਬਦ ਦੀ ਧਾਰ ਬਣ ਕੇ ਆਉਂਦਾ। ਜੋਤ ਪਰਮਾਤਮਾ ਹੁੰਦਾ, ਪਰਮਾਤਮਾ ਕਦੇ ਧਰਤੀ ਤੇ ਨਹੀਂ ਆਉਂਦਾ, ਉਹ ਆਪਣੇ ਸ਼ਬਦ ਨੂੰ ਭੇਜਦਾ, ਕਿਉਂਕਿ ਸ਼ਬਦ ਹੀ ਆਲ ਇਨ ਆਲ ਹੁੰਦਾ। ਇਹ ਜਿੰਨੇ ਵੀ ਗੁਰੂ, ਅਵਤਾਰ, ਪੈਗੰਬਰ ਆਉਂਦੇ ਨੇ, ਇਹ ਸ਼ਬਦ ਦੀ ਧਾਰ ਚੋਂ ਪੈਦਾ ਹੁੰਦੇ ਨੇ ਔਰ ਸ਼ਬਦ ਦੀ ਧਾਰ 'ਚ ਹੀ ਜਾ ਕੇ ਮਿਲ ਜਾਂਦੇ ਨੇ। ਇਹ ਹੁੰਦਾ ਵਰਤਾਂਤ ਜੋ ਸ੍ਰਿਸ਼ਟੀ ਦਾ ਵਿਧਾਨ ਪਰਮਾਤਮਾ ਦਾ। ਸੋ ਇਸ ਕਰਕੇ ਹਰ ਸੰਗਤ ਜੀ, ਮੈਂ ਬਾਣੀ ਨਹੀਂ ਪੜ੍ਹਦਾ, ਮੈਂ ਇਸੇ 'ਚ ਹੀ 1-2 ਮਿੰਟ ਹੋਰ ਲੈ ਕੇ ਪੂਰਾ ਕਰੂੰਗਾ ਕਿ ਇਹ ਜੋ ਭਗਵਾਨ ਹੈ, ਜਿੰਨੀ ਵੀ ਗੁਰੂਆਂ, ਅਵਤਾਰਾਂ, ਪੈਗੰਬਰਾਂ ਨੇ ਪੇਸ਼ੀਨਗੋਈਆਂ ਕੀਤੀਆਂ, ਕੌਲ, ਇਕਰਾਰ, ਵਾਅਦੇ ਕੀਤੇ, ਉਹ ਇਹ ਆ ਕੇ ਪੂਰੇ ਕਰਦਾ। ਇਹ ਕਰਦਾ ਕੀ ਆ? ਇਹ ਕਿਉਂਕਿ 24ਵਾਂ ਅਵਤਾਰ ਹੁੰਦਾ, ਇਸ ਕਰਕੇ 24 ਗ੍ਰੰਥਾਂ ਦੀ ਰਚਨਾ ਕਰਦਾ। ਔਰ ਹੋਰ ਕੀ ਕਰਦਾ? ਇਹ ਜਿਹੜਾ ਕਿ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਜੈਕਾਰਾ ਅਸੀਂ ਲਾਉਂਦੇ ਆ, ਇਹ ਸੋ ਤੇ ਹੰਗ ਦੋਨੇ ਆਤਮਿਕ ਅੱਖਰ ਨੇ, ਜੋ ਕਿ ਨਿਰਗੁਣ ਅੱਖਰ ਨੇ। ਆਤਮਾ ਵੀ ਨਿਰਗੁਣ ਆ ਤੇ ਪਰਮਾਤਮਾ ਵੀ ਨਿਰਗੁਣ ਆ। ਆਪਾਂ ਸਰੀਰ ਬੈਠੇ ਹਾਂ ਲੇਕਿਨ ਆਤਮਾਵਾਂ ਆਪਾਂ ਸਾਰੇ। ਤੁਸੀਂ ਬਹੁਤ ਵੱਡੇ ਭਾਗ ਨੇ ਤੁਹਾਡੇ ਸਾਰੇ ਜਿਹੜੇ ਬੈਠੇ ਹੋ ਪਰਮਾਤਮਾ ਦੀ ਉਸਤਤੀ ਦੇ ਵਿੱਚ, ਉਸ ਦੇ ਗੁਣਗਾਨ ਕਰ ਰਹੇ ਹਾਂ। ਸੋ ਇਹ ਸਾਰਾ ਜੈਕਾਰਾ ਭਗਵਾਨ ਦੀ ਜੈ ਕਰਦਾ, ਕਿਸੇ ਵਿਅਕਤੀ ਵਿਸ਼ੇਸ਼ ਦੀ ਜੈ ਜੈਕਾਰ ਨਹੀਂ ਕਰਦਾ। ਇਹ ਜੈਕਾਰਾ ਪ੍ਰਸਿੱਧ ਕਰਦਾ ਜੋ ਕਿ ਖੁਦ ਲਾਉਂਦਾ। ਤੀਸਰਾ, ਇਹ ਆਪਣਾ ਇਹਦਾ ਇੱਕ ਧਰਮ ਸਥਾਨ ਹੁੰਦਾ ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜੇਠੂਵਾਲ ਸਾਹਿਬ ਦੇ ਵਿੱਚ ਬਟਾਲਾ ਰੋਡ ਤੇ ਸਥਿਤ ਆ। ਫਿਰ ਇਹ ਆਪਣੀ ਇਹਦੀ ਇੱਕ ਸੰਗਤ ਹੁੰਦੀ ਆ ਜਿਹੜੀ ਕਿ ਚਿੱਟੇ ਕੱਪੜਿਆਂ ਵਾਲੀ ਆ, ਕਿਉਂਕਿ ਜਿਹੜੀ ਇਹ ਸੰਗਤ ਬਣਾਉਂਦਾ ਆ ਕੇ ਇਹਦੀ ਸਟਾਰਟ, ਜਿਹੜੀ ਇਹਦੀ ਸ਼ੁਰੂਆਤ ਆ, ਉਹ ਚੌਥੇ ਪਦ ਤੋਂ ਹੁੰਦੀ ਆ। ਇਹਦੀ ਮੰਜ਼ਲ ਚੌਥੀ ਆ, ਇਸ ਕਰਕੇ ਚਿੱਟੇ ਕੱਪੜੇ ਪਾਉਂਦੇ ਨੇ। ਇਸ ਕਰਕੇ ਪਾਉਂਦੇ ਨੇ ਕਿਉਂਕਿ ਅੰਦਰੋਂ ਵੀ ਇਹ ਚਿੱਟੇ ਹੁੰਦੇ ਨੇ। ਸੋ ਹਰ ਸੰਗਤ ਜੀਓ, ਇਹ ਭਗਵਾਨ ਉਹ ਗੱਲਾਂ ਪੂਰੀਆਂ ਕਰਦਾ, ਇਹ ਉਹ ਕੰਮ ਪੂਰੇ ਕਰਦਾ। ਜਿਵੇਂ ਕਿ ਇੱਕ ਮੈਂ ਇੱਕ ਉਦਾਹਰਨ ਸੁਣਾਊਂਗਾ ਆਪ ਜੀਆਂ ਨੂੰ। ਜਦੋਂ ਰਾਮ ਰਾਵਣ ਨੂੰ ਮਾਰ ਕੇ ਅਯੋਧਿਆ ਵਾਪਸ ਪਰਤਣ ਲੱਗੇ ਤਾਂ ਵਿਭੀਸ਼ਣ ਦੀ ਤਾਜਪੋਸ਼ੀ ਕੀਤੀ, ਔਰ ਜਦੋਂ ਵਿਭੀਸ਼ਣ ਨੂੰ ਅਲਵਿਦਾ ਕਹਿ ਕੇ ਵਾਪਸ ਪਰਤਣ ਲੱਗੇ ਤਾਂ ਵਿਭੀਸ਼ਣ ਦੇ ਦਿਲ ਦੇ ਵਿੱਚ ਆਤਮਿਕ ਤੌਰ ਤੇ ਇੱਕ ਵਿਚਾਰ ਆਈ, ਇੱਕ ਆਤਮਿਕ ਤੌਰ ਤੇ ਉਹਨੇ ਸਵਾਲ ਕੀਤਾ ਕਿ ਐ ਰਾਮ, ਹੁਣ ਤੂੰ ਜਾ ਰਿਹਾ, ਜਦੋਂ ਤੂੰ ਦੁਬਾਰਾ ਆਏਗਾ ਧਰਤੀ ਤੇ, ਜਦੋਂ ਤੂੰ ਨੇਕਲੰਕ ਬਣ ਕੇ ਆਏਗਾ, 24ਵਾਂ ਅਵਤਾਰ ਬਣ ਕੇ ਆਏਗਾ, ਕੀ ਤੂੰ ਉਦੋਂ ਵੀ ਮੈਨੂੰ ਮਿਲਾਏਗਾ? ਤਾਂ ਰਾਮ ਨੇ ਉਸੇ ਆਵਾਜ਼ 'ਚ ਉਹਨੂੰ ਜਵਾਬ ਦਿੱਤਾ, ਐ ਵਿਭੀਸ਼ਣ, ਤੂੰ ਮੇਰਾ ਭਗਤ ਆ, ਮੈਂ ਜਦੋਂ ਵੀ ਆਇਆ ਮੈਂ ਤੈਨੂੰ ਖੁਦ ਮਿਲਾਊਂਗਾ, ਮਿਲੂੰਗਾ, ਮੈਂ ਤੈਨੂੰ ਖੁਦ ਮਿਲੂੰਗਾ ਆ ਕੇ, ਪਰ ਤੇਰੀ ਇੱਕ ਪਹਿਚਾਣ ਹੋਏਗੀ ਕਿ ਤੂੰ ਉਸ ਟਾਈਮ ਵੀ ਓਮ ਸ਼ਬਦ ਦਾ ਜਾਪ ਕਰਦਾ ਹੋਏਗਾ ਔਰ ਤੂੰ ਇੱਕ ਤੇਰਾ ਪੂਰੇ ਹਿੰਦੁਸਤਾਨ ਤੇ ਰੂਲ ਕਰੇਗਾ। ਸੋ ਇਹ ਜੋ ਡਾਕਟਰ ਰਾਜਿੰਦਰ ਪ੍ਰਸਾਦ ਸੀ, ਇਹ ਪਹਿਲਾ ਭਾਰਤ ਦਾ ਰਾਸ਼ਟਰਪਤੀ ਸੀ। ਇਹਦਾ ਪਿਛਲਾ ਜਨਮ ਭਗਤ ਵਿਭੀਸ਼ਣ ਦਾ ਜਨਮ ਆ। ਇਹ ਇਹਨੇ ਪੂਰਾ ਕਰਿਆ ਆ ਕੇ, ਉਹਨੂੰ ਮਿਲੇ ਰਾਸ਼ਟਰਪਤੀ ਭਵਨ ਜਾ ਕੇ। ਸੋ ਹਰ ਸੰਗਤ ਜੀਓ, ਇਹ ਭਗਵਾਨ ਆ, ਇਹ ਇੱਥੇ ਉਸ ਤਰ੍ਹਾਂ ਹੀ ਨਹੀਂ ਆਉਂਦਾ, ਇਹ ਇੱਥੇ ਆ ਕੇ ਤਿੰਨ ਰੋਲ ਅਦਾ ਕਰਦਾ। ਪਹਿਲਾ ਗੋਬਿੰਦ ਦਾ, ਦੂਸਰਾ ਸ਼ਬਦ ਸਤਿਗੁਰ ਦਾ, ਤੀਸਰਾ ਅਕਾਲ ਪੁਰਖ ਦਾ। ਇਹ ਇਕੱਲਾ ਕਰਦਾ, ਹੋਰ ਨਹੀਂ ਕੋਈ ਕਰਦਾ। ਬਾਣੀ 'ਚ ਲਿਖਿਆ ਹੋਇਆ ਹੈ, ਨਾਨਕ ਦਾ ਮਿਸ਼ਨ ਸਤ ਦੀ ਧਾਰ ਗੋਬਿੰਦ, ਗੋਬਿੰਦ ਦੀ ਧਾਰ ਸਤਿਗੁਰ ਸ਼ਬਦ, ਸਤਿਗੁਰ ਸ਼ਬਦ ਦੀ ਧਾਰ ਪੁਰਖ ਅਕਾਲ, ਜਿਸ ਅਕਾਲ ਦਾ ਨਗਮਾ ਸਾਰੇ ਰਹੇ ਗਾਈਆ। ਸੋ ਇਸ ਕਰਕੇ ਇਹ ਆਪਾਂ ਜੋ ਸੰਗਤ ਆ, ਇਹ ਬਹੁਤ ਹੀ ਜ਼ਿਆਦਾ ਭਾਗਾਂ ਵਾਲੀ ਆ। ਆਪਾਂ ਭਾਗਾਂ ਵਾਲੇ ਆ ਜਿਹੜੇ ਕਿ ਇਸ ਭਗਵਾਨ ਨਾਲ ਜੁੜੇ ਆ ਔਰ ਇਸ ਦੀ ਕਿਰਪਾ ਤੋਂ ਬਿਨਾਂ ਨਹੀਂ ਕੁਝ ਹੁੰਦਾ। ਭਾਵਨਾ ਆਦਮੀ ਦੀ ਹੁੰਦੀ ਆ, ਇਨਸਾਨ ਦੀ ਹੁੰਦੀ ਆ। ਸੱਚੇ ਪਾਤਸ਼ਾਹ ਜੀ ਨੇ ਇੱਕ ਗੱਲ ਕਹੀ ਸੀ, ਉਹ ਮੈਂ ਜ਼ਰੂਰ, ਹਰ ਵਕਤ ਮੇਰੇ ਮਨ ਦੇ ਵਿੱਚ ਉਹ ਰਿਵੀਲ ਕਰਦੀ ਰਹਿੰਦੀ ਆ, ਉਹ ਮੈਂ ਜ਼ਰੂਰ ਆਪ ਜੀ ਦੇ ਸਨਮੁਖ ਰੱਖੂੰਗਾ। 26 ਪੋਹ ਸ਼ਹਿਨਸ਼ਾਹੀ ਸੰਮਤ 11 ਦੇ ਵਿੱਚ ਮਹਾਰਾਜ ਨੇ ਇੱਕ ਗੱਲ ਆਪਣੀ ਸਪੀਚ ਦੇ ਵਿੱਚ ਕਹੀ ਸੀ, ਜਬ ਤੱਕ ਤੁਹਾਡੇ ਹਿਰਦਿਆਂ ਵਿੱਚ ਪੂਰਨ ਵਿਸ਼ਵਾਸ, ਪ੍ਰੇਮ ਤੇ ਭਾਵਨਾ ਤੇ ਭਗਤੀ ਤੇ ਸਤੋ ਗੁਣ ਤੇ ਸਤ ਸਰੂਪ ਨਹੀਂ ਆ ਜਾਂਦੇ, ਤੁਸੀਂ ਸੰਸਾਰ ਨੂੰ ਮਾਰਗ ਨਹੀਂ ਦੇ ਸਕਦੇ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਆਪਣੇ ਅੰਦਰ ਇਨਟੇਕ ਕਰਨੀਆਂ ਨੇ, ਡਿਪੋਜ਼ਿਟ ਕਰਨੀਆਂ ਨੇ, ਉਹਦੀ ਕਿਰਪਾ ਦੇ ਨਾਲ, ਉਹਦੇ ਰਹਿਮ ਨਾਲ, ਉਹਦੇ ਰਹਿਮੋ ਕਰਮ ਦੇ ਨਾਲ, ਉਹਦੇ ਤਰਲੇ ਕਰਕੇ। ਔਰ ਆਪਣੇ ਵੱਲੋਂ ਜੋ ਇਹ ਲਾਈਨ ਦੇ ਵਿੱਚ ਲਿਖਿਆ ਮਹਾਰਾਜ ਨੇ, ਪ੍ਰੇਮ ਤੇ ਭਾਵਨਾ, ਤੇ ਭਾਵਨਾ ਤਾਂ ਆਪਣੀ ਆ, ਕਿਉਂਕਿ ਆਪਣਾ ਵਜੂਦ ਆ, ਠੀਕ ਆ, ਬਾਹਰ ਨਹੀਂ ਹੈਗਾ ਉਹ, ਇਹ ਵਜੂਦ ਦੇ ਵਿੱਚ ਹੀ ਆ, ਲੇਕਿਨ ਆਪਾਂ ਇਸ ਵਜੂਦ ਚੋਂ ਹੀ ਲੱਭੀਏ ਨਾ ਫਿਰ। ਸੋ ਨਿਰਗੁਣ ਤਾਂ ਇਸੇ ਵਜੂਦ ਚੋਂ ਲੱਭਦਾ। ਇਸੇ ਨਾਲ ਹੀ ਮੈਂ ਆਪ ਜੀ ਪਾਸੋਂ ਔਰ ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਮੰਗਦਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।